ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਖੇਤੀ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਅਲੱਗ ਚੀਜ਼ ਦੀ ਜਾਣਕਾਰੀ ਦੇ ਰਿਹਾ। ਉਹ ਕੀ ਹੈ, ਜਿਵੇਂ ਪਹਿਲਾਂ ਮੈਂ ਕਣਕ ਬਾਰੇ, ਝੋਨੇ ਬਾਰੇ ਜਾਂ ਸਬਜ਼ੀਆਂ ਬਾਰੇ ਜਾਣਕਾਰੀ ਦਿੰਦਾ, ਕਾਫੀ ਕਿਸਾਨ ਕਰਦੇ ਨੇ, ਉਹਨਾਂ ਬਾਰੇ ਜਾਣਕਾਰੀਆਂ ਮੈਂ ਦਿੰਦਾ ਰਹਿਣਾ। ਤੇ ਅੱਜ ਜਿਹੜੀ ਮੈਂ ਜਾਣਕਾਰੀ ਦੇ ਰਿਹਾ, ਇਹ ਫੁੱਲਾਂ ਬਾਰੇ ਦੇ ਰਿਹਾ, ਕਿਉਂਕਿ ਫੁੱਲਾਂ ਬਾਰੇ ਕਾਫੀ ਲੋਕ ਘੱਟ ਜਾਣਦੇ ਨੇ ਤੇ ਫੁੱਲਾਂ ਦੀ ਖੇਤੀ ਵੀ ਘੱਟ ਲੋਕ ਹੀ ਕਰਦੇ ਨੇ, ਗਿਣਵੇਂ ਚੁਣਵੇਂ ਕਰਦੇ ਨੇ ਜਿਵੇਂ ਆਪਾਂ ਕਹਿ ਦਈਏ। ਇਹ ਅੱਜ ਸਾਡੇ ਬਾਈ ਜੀ ਦਿੜਬੇ ਤੋਂ ਭੁਪਿੰਦਰ ਸਿੰਘ ਘੁਮਾਣ ਨੇਗੇ, ਇਹ ਆਪਣਾ ਚਾਰ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰ ਰਹੇ ਨੇ। ਇਹ ਆਪਣਾ ਤਜਰਬਾ ਆਪਣੇ ਨਾਲ ਸਾਂਝਾ ਕਰਨਗੇ, ਜੋ ਵੀ ਇਹ ਮਤਲਬ ਕਰਦੇ ਨੇ, ਜਿਵੇਂ ਵੀ ਹੁੰਦਾ। ਤੁਹਾਨੂੰ ਮੈਨੂੰ ਉਮੀਦ ਹੈਗੀ ਤੇ ਮੈਨੂੰ ਯਕੀਨ ਵੀ ਆ ਵੀ ਇਹ ਤੁਹਾਨੂੰ ਪੂਰੀ ਸਹੀ ਜਾਣਕਾਰੀ ਦੇਣਗੇ। ਕੋਈ ਐਵੇਂ ਨਹੀਂ ਗੱਲ ਹੈਗੀ ਵੀ ਆਪਾਂ ਜਿਵੇਂ ਕਈ ਕੰਪਨੀਆਂ ਕਹਿ ਦਿੰਦੇ ਨੇ ਵੀ ਇੰਨੇ ਦੇ ਤੁਸੀਂ ਫੁੱਲ ਲਾਓ, ਇੰਨੇ ਦੇ ਹੋ ਜਾਣਗੇ, ਐ ਹੋ ਜਾਣਗੇ, ਉਹ ਗੱਲਾਂ ਨਹੀਂ। ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਕਿਸੇ ਫੁੱਲਾਂ ਦੀ ਕੁਆਲਿਟੀ ਦੀ ਮਸ਼ਹੂਰੀ ਨਹੀਂ ਕਰਦੇ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਫੁੱਲਾਂ ਦੀ ਖੇਤੀ ਕਰਕੇ ਵੀ ਤੁਸੀਂ ਵਧੀਆ ਇਨਕਮ ਕਰ ਸਕਦੇ ਹੋ। ਜਿਵੇਂ ਵਿੱਚ ਵਿੱਚ ਜ਼ਿਮੀਂਦਾਰ ਨੇ ਕੋਈ ਸਬਜ਼ੀਆਂ ਦੀ ਖੇਤੀ ਕਰਦਾ, ਕੋਈ ਪੋਲੀ ਹਾਊਸ ਲਾਉਂਦਾ, ਕੋਈ ਨੈਟ ਹਾਊਸ ਲਵਾਉਂਦਾ, ਇਸੇ ਤਰ੍ਹਾਂ ਹੀ ਇਹ ਫੁੱਲਾਂ ਦੀ ਖੇਤੀ ਹੁੰਦੀ ਆ। ਫੁੱਲਾਂ ਦੀ ਖੇਤੀ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਣ ਲੱਗੇ ਆ। ਤੁਸੀਂ ਮੰਨ ਕੇ ਚੱਲੋ ਵੀ ਦਸਵਾਂ ਮਹੀਨਾ ਦਸਵਾਂ ਮਹੀਨਾ ਜਿਹੜਾ ਉਹ ਖਤਮ ਹੋ ਚੁੱਕਿਆ, ਗਿਆਰ੍ਹਵੇਂ ਮਹੀਨੇ ਦੀ ਸਟਾਰਟਿੰਗ ਆ। ਇਹਨਾਂ ਨੇ ਜਿਹੜੀ ਫੁੱਲਾਂ ਦੀ ਬਿਜਾਈ ਕੀਤੀ ਹੈਗੀ, ਇਹ ਤੁਸੀਂ ਮੰਨ ਕੇ ਚੱਲੋ ਵੀ ਛੱਬੀ ਤਰੀਕ ਨੂੰ ਇਹਨਾਂ ਨੇ ਫੁੱਲਾਂ ਦੀ ਬਿਜਾਈ ਆ ਜਿਹੜੀ ਕੀਤੀ ਹੈਗੀ। ਇਹ ਤੁਹਾਨੂੰ ਆਪਣਾ ਤਜਰਬਾ ਸ਼ੇਅਰ ਕਰਨਗੇ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਦੱਸੋ ਜੀ। ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰ ਜੀ, ਤੁਸੀਂ ਸਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ A to Z ਵੀ ਧੁਰ ਤੋਂ ਕਿਵੇਂ ਵਾਹਣ ਤਿਆਰ ਕਰਨਾ, ਕੀ ਕਰਨਾ, ਕਿਹੜੀ ਕਿਹੜੀ ਖਾਦ ਪਾਉਣੀ ਹੈ, ਕਿਹੜੀਆਂ ਕਿਹੜੀਆਂ ਦਵਾਈਆਂ ਦੀ ਵਰਤੋਂ ਹੁੰਦੀ ਆ, ਤਾਂ ਕਿ ਜਿਹੜੇ ਸਾਡੇ ਹੋਰ ਜ਼ਿਮੀਂਦਾਰ ਭਰਾ ਨੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਇਹਦੇ ਵਿੱਚ ਵੀ ਇਨਕਮ ਵਧੀਆ ਗੀ ਤੇ ਤੁਹਾਡੇ ਤੋਂ ਸਿੱਖ ਕੇ ਉਹ ਵੀ ਖੇਤੀ ਕਰਨ। ਆਪਾਂ ਚਾਹੁੰਦੇ ਆ ਵੀ ਕਣਕ ਝੋਨੇ ਤੋਂ ਹਟ ਕੇ ਜ਼ਿਮੀਂਦਾਰ ਹੋਰ ਕੋਈ ਨਵੀਆਂ ਖੇਤੀਆਂ ਕਰਨਾ। ਮੰਨ ਲਓ ਤੁਸੀਂ ਵੀ ਕਣਕ ਦੀ ਜਗ੍ਹਾ ਆਪਾਂ ਫੁੱਲਾਂ ਦੀ ਖੇਤੀ ਕਰ ਸਕਦੇ ਹਾਂ। ਤੇ ਪਹਿਲਾਂ ਇਸ ਦੇ ਵਿੱਚ ਝੋਨਾ ਲਾਇਆ ਹੋਇਆ ਸੀਗਾ, ਝੋਨੇ ਤੋਂ ਬਾਅਦ ਹੁਣ ਇਹ ਫੁੱਲਾਂ ਦੀ ਖੇਤੀ ਇਹਨਾਂ ਨੇ ਵਾਹਣ ਤਿਆਰ ਕੀਤਾ ਤੇ ਕੱਲ ਹੀ ਇਸ ਦੀ ਬਿਜਾਈ ਕੀਤੀ ਆ, ਤੇ ਇਸ ਦੇ ਬਾਰੇ ਪੂਰੀ ਜਾਣਕਾਰੀ ਦੇਣਗੇ। ਦਿਓ ਜੀ।
ਹਾਂਜੀ ਬਾਈ ਜੀ, ਇਹ ਸਾਨੂੰ ਚਾਰ ਸਾਲ ਹੋ ਗਏ ਇਹਦੀ ਖੇਤੀ ਕਰਦੇ ਨੂੰ।
ਹਾਂਜੀ,
ਇਹ ਫੁੱਲਾਂ ਦੀ ਖੇਤੀ ਨੇ ਜੀ, ਸੀਡ ਤਿਆਰ ਕਰਦੇ ਆ ਫੁੱਲਾਂ ਦਾ ਜਿਹੜਾ ਬਾਹਰ ਸਪੋਰਟ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਲਾਂਗੜੀਆਂ ਸਾਡਾ ਜਿਹੜਾ ਉਹ ਕੰਪਨੀਆਂ ਨਾਲ ਕਨੈਕਟ ਹੈ।
ਠੀਕ ਹੈ ਜੀ।
ਤੇ ਆਪਾਂ ਨੂੰ ਵਧੀਆ ਜਾਣੀ ਕਿ ਚਾਰ ਸਾਲ ਹੋ ਗਏ, ਵਧੀਆ ਤਜਰਬਾ ਆ ਰਿਹਾ, ਵਧੀਆ ਜਾਣੀ ਕਿ ਖੇਤੀ ਹੈ, ਕੋਈ ਔਖੀ ਨਹੀਂ ਹੈਗੀ। ਠੀਕ,
ਕਣਕ ਝੋਨੇ ਕਣਕ ਵਾਂਗੂ ਹੀ ਮੰਨਦੇ ਹੋ ਤੁਸੀਂ ਮਤਲਬ?
ਕਣਕ ਵਾਂਗੂ ਹੈ, ਕਣਕ ਵਾਂਗੂ ਹੈ, ਕੋਈ ਐਡੀ ਔਖੀ ਨਹੀਂ ਕਰਨੀ।
ਹਾਂ, ਠੀਕ ਹੈ। ਤੁਸੀਂ ਸਾਨੂੰ ਇਹ ਦੱਸੋ ਵੀ ਸਭ ਤੋਂ ਪਹਿਲਾਂ ਤੁਸੀਂ ਵਾਹਣ ਨੂੰ ਕਿੰਨਾ ਕੁ ਵਾਹੁਣਾ ਪੈਂਦਾ, ਕੀ ਕਰਨਾ ਪੈਂਦਾ?
ਨਾਰਮਲ ਦੋ ਗਿਲ ਤਵੀਆਂ ਤੇ ਇੱਕ ਗਿਲ ਰੂਟਾਵੀਟਰ, ਫਿਰ ਹਲ ਮਾਰ ਕੇ ਫਿਰ ਫਿਰ ਆਹ ਜਿਹੜੀ ਮੱਕੀ ਵਾਲੀ ਮਸ਼ੀਨ ਹੈ ਉਹਦੇ ਨਾਲ ਬਜਾ ਦਿੰਦੇ ਆ।
ਹਾਂਜੀ, ਬਾਕੀ ਇੱਕ ਨਾ ਅੱਧੀ ਵਾਰੀ ਹਲ। ਠੀਕ ਹੈ ਜੀ। ਮੱਕੀ ਵਾਲੀ ਮਸ਼ੀਨ ਆਟੋਮੈਟਿਕ ਹੀ ਬੀਜ ਜਾਂਦੀ ਹੈ। ਦੇਖੋ ਜੀ, ਇਹਦੇ ਉੱਤੇ ਦੋ ਲਾਈਨਾਂ ਨੇ ਜਿਹੜੀਆਂ ਉਹ ਬੀਜਦੀਆਂ ਖਿੱਚਦੀ ਆ। ਆਪਾਂ ਇਹ ਵੈਰਾਈਟੀ ਕਿਹੜੀ ਬੀਜੀ ਹੈ ਫੁੱਲਾਂ ਦੀ? ਸਭ ਤੋਂ ਪਹਿਲਾਂ ਵੈਰਾਈਟੀ ਤੇ ਨਿਰਭਰ ਕਰਦਾ, ਜੇਕਰ ਵੈਰਾਈਟੀ ਚੰਗੀ ਹੋਊਗੀ।
ਇਹ ਸਨੈਕਸੀਆ ਵਾ ਵੈਰਾਈਟੀ ਹੈ। ਪਹਿਲਾਂ ਅਸੀਂ ਨੇ ਹਾਂ ਪਹਿਲੇ ਪਹਿਲਾਂ ਅਸੀਂ ਤਾਂ ਹੋਰ ਵੀ ਵੈਰਾਈਟੀਆਂ ਲੈਣੇ, ਪਰ ਸਾਨੂੰ ਇਹ ਤੇ ਯਕੀਨ ਹੈ, ਇਹ ਠੀਕ ਹੈ।
ਸਨੈਕਸੀਅਮ ਕਿਸਮਾਂ ਗੀ ਤੇ ਵੈਰਾਈਟੀ ਤਾਂ ਠੀਕ ਹੈ ਜੀ, ਠੀਕ ਹੈ ਜੀ। ਇਹ ਤੁਸੀਂ ਇਹਦੇ ਵਿੱਚ ਬਿਜਾਈ ਤੋਂ ਪਹਿਲਾਂ ਕਿੰਨਾ ਖਾਦ ਪਾਇਆ?
ਇਹ ਚ ਡੇਢ ਗੱਟਾ ਯੂਰੀ ਇਹਦਾ ਡੀਏਪੀ, ਇੱਕ ਗੱਟਾ ਯੂਰੀਆ ਦਾ
ਡੇਢ ਗੱਟਾ ਡੀਏਪੀ, ਇੱਕ ਗੱਟਾ ਯੂਰੀਆ ਦਾ ਵੀ ਅਸੇ ਨਾਲ ਹੀ ਪੈ ਗਿਆ।
ਨਾਲ ਹੀ ਪਾਇਆ।
ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਜੀ, ਇਸ ਨੂੰ ਆਪਣਾ ਆਪਣ ਬੈੱਡ ਮੇਕਰ ਹੁੰਦਾ ਜਿਹੜਾ ਮੱਕੀ ਬੀਜਣ ਵਾਲਾ, ਉਹਦੇ ਨਾਲ ਬੀਜ ਦੇਣਾ, ਦੋ ਲਾਈਨਾਂ ਇਸ ਦੇ ਉੱਤੇ ਖਿੱਚੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜਾ ਇਹਨੂੰ ਪਾਣੀ ਲਾਉਣਾ, ਪਾਣੀ ਦੇ ਤਜਰਬੇ ਬਾਰੇ ਦੱਸੋ, ਕਿੰਨਾ ਕੁ ਪਾਣੀ ਲਾਉਣਾ? ਭਰਮਾ ਲਾਉ
ਪਾਣੀ ਨਾਰਮਲ ਬਸ ਜਿਵੇਂ ਮੱਕੀ ਨੂੰ ਲਾਉਣਾ ਪਾਣੀ ਆਪਾਂ, ਇਹਦਾ ਆਪਦੇ ਆਪ ਸੇਮ ਆ ਜੂਗੀ ਨਾ, ਉੱਪਰ ਨਹੀਂ ਚੜ੍ਹ ਦੇਣਾ ਪਾਣੀ।
ਬੈੱਡ ਦੇ ਉੱਪਰ ਨਹੀਂ ਪਾਣੀ ਚੜਨਾ ਚਾਹੀਦਾ। ਸਭ ਤੋਂ ਵੱਡੀ ਗੱਲ ਭਰਾਵੋ ਇਹੀ ਆ ਵੀ ਬੈੱਡ ਦੇ ਉੱਪਰ ਜੇਕਰ ਪਾਣੀ ਚੜ ਗਿਆ, ਉਧਰ ਲਾਇਆ ਹੋਇਆ ਦਿਖਾ ਦਿਓ ਜੀ ਮਾੜਾ, ਜੇਕਰ ਬੈੱਡ ਦੇ ਲਵੇ ਜਾ ਕੇ ਦਿਖਾ ਦਿਓ ਥੋੜਾ ਜਿਹਾ।
ਆ ਦੇਖੋ ਇੱਧਰ ਲਾਇਆ ਹੋਇਆ ਪਾਣੀ, ਮਾੜਾ ਜਿਹਾ ਕੈਮਰਾ ਇੱਧਰ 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 ਇੱਧਰ
ਜੇਕਰ ਬੈੱਡ ਦੇ ਉੱਤੇ ਆਪਾਂ ਪਾਣੀ ਮਤਲਬ ਚਾੜ ਦਾਂਗੇ ਤਾਂ ਆਪਣੇ ਬੀਜ ਦੀ ਜਿਹੜੀ ਜਰਮੀਨੇਸ਼ਨ ਆ ਉਹ ਨਹੀਂ ਹੋਣੀ। ਇਸ ਕਰਕੇ ਆਪਾਂ ਇਸ ਨੂੰ ਪਾਣੀ ਦੀ ਪਤਲਾ ਪਤਲਾ ਪਾਣੀ ਲਾਉਣ ਦੀ ਸਿਫਾਰਿਸ਼ ਕਰਦੇ ਹਾਂ। ਜਿਵੇਂ ਮਟਰਾਂ ਵਾਲੇ ਭਰਾ ਨੇ ਉਹਨਾਂ ਨੂੰ ਵੀ ਪਤਾ ਹੀ ਆ, ਜਾਂ ਹੋਰ ਕੋਈ ਸਬਜ਼ੀਆਂ ਦੀ ਖੇਤੀ ਕਰਦੇ ਨੇ ਉਹਨਾਂ ਨੂੰ ਤਾਂ ਇਸ ਬਾਰੇ ਪੂਰੀ ਜਾਣਕਾਰੀ ਹੈਗੀ ਓ ਆ। ਉਸ ਤੋਂ ਬਾਅਦ ਜੀ ਆਪਾਂ ਇਸ ਦੀ ਜਰਮੀਨੇਸ਼ਨ ਹੋ ਗਈ ਤਾਂ ਇਹਦੇ ਵਿੱਚ ਨਦੀਨਾਂ ਲਈ ਕੀ ਕਰਦੇ ਆ ਜਾਂ ਗੁਡਾਈ ਕਰਦੇ ਆ?
ਗੁਡਾਈ ਕਰਦੇ ਆ ਨਦੀ ਦੀ ਜਾਂ ਤੋਂ ਸਾਈਕਲ ਹਲੀ ਜੀ ਫੇਰ ਦਿੰਦੇ ਆ ਮਾੜੀ ਮੋਟੀ ਪੰਜ ਚਾਰ।
ਠੀਕ ਹੈ ਜੀ, ਯਾਨੀ ਤਰਫਾਲੀ ਫੇਰ ਦਿੰਦੇ ਇੱਕ ਅੱਧੀ ਵਾਰੀ, ਬਾਕੀ ਨਦੀਨ ਇੰਨੇ ਹੁੰਦੀ ਨਹੀਂ, ਕਦੀ ਹੁੰਦੇ ਨੇ ਥੋੜੇ ਬਹੁਤੀ।
ਹਾਂ ਬਸ ਨਦੀਆਂ ਨੇ ਹੁੰਦੇ ਨੇ ਬਿਲਕੁਲ।
ਤੇ ਇਹ ਉਦੋਂ ਬਾਅਦ ਕਿਹੜੀ ਖਾਦ ਖੂਦ ਕਿਹੜੀ ਪਾਉਣੀ ਪੈਂਦੀ ਹੈ ਜੀ, ਕੀ ਦਵਾਈ ਛਿੜਕਣੀ ਪੈਂਦੀ?
ਖਾਦ ਤਾਂ ਨਾਰਮਲ ਯੂਰੀਆ, ਨਾਰਮਲ ਗਰੋਥ ਵਾਲੀ ਇੱਕ ਦੋ ਸਪਰੇਹਾਂ ਜਿਹੜਾ ਆਪਣਾ ਯੂਰੀਆ ਹੋ ਗਿਆ
ਅੱਛਾ ਜੀ, ਗਰੋ ਜਿਵੇਂ ਤੁਸੀਂ ਮੰਨ ਲਓ ਵੀ ਯੂਰੀਆ ਹੈਗਾ, ਯੂਰੀਆ ਦੇ ਕਿੰਨੇ ਗੱਟੇ ਪੈ ਜਾਂਦੇ ਨੇ ਇਸ ਦੇ ਵਿੱਚ?
ਤਿੰਨ ਚਾਰ ਗੱਟੇ ਕਿੱਲੇ।
ਤਿੰਨ ਤਿੰਨ ਗੱਟੇ, ਤਿੰਨ ਚਾਰ ਗੱਟੇ ਪੈ ਜਾਂਦੇ ਨੇ। ਤੇ ਉਸ ਤੋਂ ਬਾਅਦ ਸਾਨੂੰ ਇਹਦੇ ਬਾਰੇ ਤੁਸੀਂ ਦੱਸੋ, ਇਹਦੇ ਉੱਤੇ ਬਾਕੀ ਤੇਲੇ ਵਗੈਰਾ ਦੀ ਵੀ ਸਪਰੇਅ ਕਰਨੀ ਪੈਂਦੀ ਹੋਣੀ ਜੀ?
ਨਹੀਂ ਕੋਈ ਕੋਈ ਲੋੜ ਨਹੀਂ ਪੈਂਦੀ ਕਾਸੇ ਦੀ ਵੀ।
ਅੱਛਾ, ਕੋਈ ਲੋੜ ਹੀ ਨਹੀਂ ਪੈਂਦੀ। ਠੀਕ ਹੈ ਜੀ। ਤੇ ਇਸ ਦਾ ਟਾਈਮ ਆ ਜਿਹੜਾ ਉਹ ਕਿੰਨਾ ਟਾਈਮ ਆ, ਮਤਲਬ ਜਿਵੇਂ ਆਪਾਂ ਹੁਣ ਬੀਜਤੀ ਤਾਂ ਕਣਕ ਦੇ ਟਾਈਮ ਦੇ ਨਾਲ ਹੀ ਵੱਢੇ ਜਾਣਗੇ ਜਾਂ?
ਤੇ ਕਣਕ ਤੋਂ ਪੰਜ ਚਾਰ ਦਿਨ ਦਸ ਦਿਨ ਬਾਅਦ ਚ,
ਅੱਛਾ ਜੀ, ਕਣਕ ਨਾਲੋਂ ਜਾਣੀ ਤੁਸੀਂ ਮੰਨ ਲਓ ਵੀ ਦਸ ਦਿਨ ਵੱਧ ਲੈਂਦੇ ਨੇ।
ਦਸ ਦਿਨ ਇਹ ਵੱਧ ਲੈਂਦੇ ਨੇ।
ਇਹਦਾ ਬਿਜਾਈ ਦਾ ਜਿਹੜਾ ਸਹੀ ਟਾਈਮ ਆ ਉਹ ਕੀ ਟਾਈਮ ਹੈਗਾ?
ਸਹੀ ਟਾਈਮ ਹੋਣਾ ਇਹਦਾ ਦਸ ਦਿਨ।
ਅੱਛਾ ਜੀ, ਹੁਣ ਕਿਹੜਾ ਮਤਲਬ ਤੁਸੀਂ
ਇਦੋਂ ਇਹਦੇ ਬਾਅਦ ਆਪਾਂ ਦਸ ਅਜੇ ਤੱਕ ਨਵੰਬਰ ਤੱਕ ਬੀਜ ਸਕਦੇ ਕਰ ਸਕਦੇ ਹਾਂ।
ਨਵੰਬਰ ਤੱਕ ਇਸ ਦੀ ਬਿਜਾਈ ਕਰ ਸਕਦੇ ਆ। ਤੁਸੀਂ ਪੱਚੀ ਅਕਤੂਬਰ ਤੋਂ ਦਸ ਨਵੰਬਰ ਤੱਕ ਜੇਕਰ ਇਸ ਦੀ ਬਿਜਾਈ ਕਰਦੇ ਹੋ ਤਾਂ ਬਹੁਤ ਵਧੀਆ।
ਹਾਂ ਤਾਂ ਬਹੁਤ ਵਧੀਆ।
ਤੇ ਉਸ ਤੋਂ ਬਾਅਦ ਜੀ ਆਪਾਂ ਇਸ ਦੇ ਉੱਤੇ ਮਤਲਬ ਇਸ ਦੀ ਜਿਹੜੀ ਵਢਾਈ ਕਢਾਈ ਉਹਦਾ ਕੀ ਸਿਸਟਮ ਹੁੰਦਾ?
ਵਢਾਈ ਕਢਾਈ ਤਾਂ ਆਪਦੇ ਆਪ ਹੀ ਥੱਲੇ ਗਿਰ ਜਾਂਦੇ ਨੇ, ਉਸ ਤੋਂ ਬਾਅਦ ਲੇਬਰ ਲਾ ਕੇ ਇਹਨੂੰ ਇਕੱਠਾ ਕਰਾਉਂਦੇ ਆ ਥੱਲੋਂ।
ਠੀਕ ਠੀਕ ਹੈ ਜੀ, ਲੇਬਰ ਦਾ ਵੀ ਕਾਫੀ ਖਰਚਾ ਆ ਜਾਂਦਾ ਹੋਣਾ ਜੀ।
ਲੇਬਰ ਦਾ ਆ ਜਾਂਦਾ ਦਸ ਹਜ਼ਾਰ ਕਿੱਲੇ ਦੇ ਵਿੱਚ ਗਡਾਈ ਵਿੱਚ ਇਕੱਠਾ ਕਰਾਈ।
ਠੀਕ ਹੈ ਜੀ, ਦਸ ਹਜ਼ਾਰ ਰੁਪਇਆ ਲੇਬਰ ਦਾ ਖਰਚਾ ਆ ਜਾਂਦਾ। ਬਾਕੀ ਤੁਸੀਂ ਮੰਨ ਲਓ ਵੀ ਬਾਕੀ ਸਾਰੇ ਖਰਚੇ ਕਣਕ ਵਾਲੀ ਨੇ, ਕਣਕ ਤੋਂ ਕੋਈ ਅਲੱਗ, ਕਣਕ ਦੇ ਹਲੇ ਪਲਾਸੀ ਹੁੰਦੇ ਨੇ ਜਿਵੇਂ ਗੁੱਲੀ ਡੰਡਾ ਵਗੈਰਾ ਦੀ ਸਪਰੇਅ ਕਰਨੀ ਹੈ ਜਾਂ ਹੋਰ ਕਰਨੀ ਹੈ।
ਕਣਕ ਵਾਲੀ ਨੇ ਨਾਰਮਲ ਲੱਗ ਜਾਂਦੇ ਨੇ। ਹਾਂ ਹਾਂ ਉਹੀ ਗੱਲ ਆ, ਉਹ ਤਾਂ ਗੁੱਲੀ ਦਾ ਸਪਰੇਅ ਹੋ ਜਾਏ ਤੇ ਗਡਾਈ ਹੋ ਜਾਂਦੀ ਹੈ, ਇੱਕੋ ਗੱਲ ਹੈ।
ਹਾਂਜੀ, ਉਸ ਤੋਂ ਬਾਅਦ ਜੀ ਇਸ ਦਾ ਮਤਲਬ ਜੇ ਆਪਾਂ ਸ਼ੁੱਧ ਇਨਕਮ ਦੀ ਗੱਲ ਕਰੀਏ ਤਾਂ ਕਿੰਨੀ ਇਨਕਮ ਹੋ ਜਾਂਦੀ ਹੈ ਇੱਕ ਏਕੜ ਤੋਂ?
ਇੱਕ ਏਕੜ ਤੋਂ ਇਹ ਕਦੇ ਅੱਸੀ ਹਜ਼ਾਰ ਵੀ ਹੋ ਜਾਂਦੀ ਹੈ, ਲੱਖ ਵੀ ਹੋ ਜਾਂਦੀ ਹੈ, ਡੇਢ ਵੀ ਹੋ ਜਾਂਦੀ ਹੈ।
ਠੀਕ ਹੈ ਜੀ।
ਡਿਪੈਂਡ ਕਰਦਾ ਹੈ ਮੌਸਮ ਤੇ, ਜਿਵੇਂ ਆਪਣਾ ਨਾਰਮਲ ਫਸਲਾਂ ਜੀਰੀਆਂ ਘੱਟ ਨਿਕਲੀਆਂ ਨੇ, ਆਈ ਇਹ ਹੈ।
ਮੌਸਮ ਤੇ। ਹਾਂਜੀ, ਕਈ ਵਾਰੀ ਘੱਟ ਵੀ ਹੋ ਜਾਂਦੇ ਨੇ, ਕਈ ਵਾਰੀ ਵੱਧ ਵੀ ਹੋ ਜਾਂਦੇ।
ਕਈ ਵਾਰੀ ਇਹ ਘੱਟ ਵੀ ਹੋ ਜਾਂਦਾ, ਕਈ ਵੱਧ ਵੀ ਹੋ ਜਾਂਦਾ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਅੱਸੀ ਤੋਂ ਤਾਂ ਡਿੱਗਦੇ ਨਹੀਂ ਹੈਗੇ, ਅੱਸੀ ਦੇ ਤਾਂ ਘੱਟੋ ਘੱਟ ਹੋ ਹੀ ਜਾਂਦੇ ਨੇ ਜੇਕਰ ਤੁਸੀਂ ਨੇ ਸਹੀ ਜਰਮੀਨੇਸ਼ਨ ਕਰ ਲਈ, ਬਾਕੀ ਤੁਹਾਡੀ ਫਸਲ ਸਹੀ ਹੈ, ਤੇ ਉਸ ਤੋਂ ਬਾਅਦ ਤੁਸੀਂ ਨੇ ਇਸ ਨੂੰ ਬੀਜ ਨੂੰ ਇਕੱਠਾ ਕਰਕੇ ਤਾਂ ਤੁਹਾਡੇ ਲਵੋਂ ਕੰਪਨੀ ਆ ਕੇ ਲੈ ਜਾਂਦੀ ਹੈ ਜਾਂ ਤੁਸੀਂ ਛੱਡ ਆਉਂਦੇ ਹੋ, ਤੇ ਉਸ ਤੋਂ ਬਾਅਦ ਉਹ ਆਪਦੀ ਪੈਕਿੰਗ ਕਰਕੇ ਵੇਚਦੇ ਨੇ ਜੋ ਉਹਨਾਂ ਦਾ।
ਅੱਸੀ ਹੋ ਜਾਂਦੇ ਨੇ, ਹੋ ਜਾਂਦੇ। ਹਾਂ ਜੀ, ਹਾਂ ਜੀ, ਹਾਂ। ਕੰਪਨੀ ਜਾਂ ਉਸ ਛੱਡੇ ਆਉਂਦੇ ਅਸੀਂ ਟਰਾਲੀ ਦਾ। ਉਹ ਦੀ ਨਾਲ ਦੀ ਨਾਲ ਪੱਖਾ ਲਾ ਕੇ ਉੱਥੇ ਆਪਣੇ ਸਾਹਮਣੇ ਇਹਦਾ ਵੇਟ ਕਰਕੇ ਪਰਚੀ ਦੇ ਕੇ ਦੇ ਦਿੰਦੇ ਨੇ ਉਦਣੀ।
ਠੀਕ ਹੈ ਜੀ। ਕੋਈ ਪੇਮੈਂਟ ਵਗੈਰਾ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਜਾਂ ਕੋਈ ਵਿਕਣ ਦੀ ਦਿੱਕਤ ਆਵੇ?
ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ ਆਈ ਸਾਨੂੰ, ਚਾਰ ਸਾਲ ਹੋ ਗਏ, ਕੋਈ ਦਿੱਕਤ ਨਹੀਂ ਆਈ।
ਅੱਛਾ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਈ।
ਹਾਂ, ਨਹੀਂ, ਕੋਈ ਦਿੱਕਤ ਨਹੀਂ। ਉਹ ਮਾਰਦੇ ਨੇ ਗੇੜਾ ਹਫ਼ਤੇ ਚ ਦੋ, ਮਹੀਨੇ ਚ ਦੋ ਗੇੜ ਗੇੜਾ ਮਾਰਦੇ ਨੇ, ਪੂਰੀ ਜਾਣਕਾਰੀ ਦਿੰਦੇ ਨੇ।
ਅੱਛਾ, ਉਹ ਜਾਣਕਾਰੀ ਦਿੰਦੇ ਨੇ ਪੂਰੀ ਵੀ ਮਤਲਬ ਇਸ ਤਰ੍ਹਾਂ ਤੁਸੀਂ ਇਹਨੂੰ ਪਾਣੀ ਲਾਉਣਾ, ਇਹ ਲਾਉਣਾ, ਕਿਉਂਕਿ ਪਹਿਲੀ ਵਾਰੀ ਦਾ ਤੁਹਾਨੂੰ ਪਤਾ ਨਹੀਂ ਹੁੰਦਾ।
ਹਾਂ, ਕਰ ਸਕਦੇ। ਹਾਂ
ਹੁਣ ਤਾਂ ਚਲੋ ਤੁਸੀਂ ਚਾਰ ਸਾਲ ਹੋ ਗਏ, ਤੁਹਾਨੂੰ ਪੂਰਾ ਤਜਰਬਾ ਗਾ, ਤੇ ਬਸ ਇਹਦੇ 'ਚ ਇਹੀ ਨੇ, ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂਜੀ, ਹਾਂ ਹਾਂ, ਪੂਰਾ ਤਜਰਬਾ ਰਿਹਾ।
ਜੇਕਰ ਤੁਸੀਂ ਵੀ ਫੁੱਲਾਂ ਦੀ ਖੇਤੀ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋਗੇ।
ਹਾਂ।
ਇਸ ਤਰ੍ਹਾਂ ਫੁੱਲਾਂ ਦੀ ਖੇਤੀ ਕੀਤੀ ਜਾਂਦੀ ਆ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ ਜੀ।